ਹਾਂਜੀ ਦੋਸਤੋ, ਅੱਜ ਗੱਲ ਕਰਾਂਗੇ ਖੇਤ ਜੋ ਮਾਂਡਿਓ ਸੂਰਮਾ ਨਾਵਲ ਦੇ ਭਾਗ 16ਵੇਂ ਬਾਰੇ। ਸੋ ਭਾਗ 15ਵੇਂ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਸੰਗੇ ਹੋਰਾਂ ਦਾ ਗਰੁੱਪ ਹੁੰਦਾ ਹੈ, ਉਹ ਕੈਟਾਂ ਦੀ ਕੋਠੀ ਵਿੱਚ ਵੜ ਕੇ ਸਾਰੇ ਕੈਟਾਂ ਦਾ ਸੋਧਾ ਲਾ ਦਿੰਦਾ ਹੈ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਘੁੱਗ ਆਬਾਦੀ ਵਾਲੀ ਥਾਂ ਉੱਤੇ ਵਰਤੇ ਕਾਂਡ ਨੇ ਪੁਲਿਸ ਅਤੇ ਸੁਰੱਖਿਆ ਏਜੰਸੀਆਂ ਦੀ ਨੀਂਦ ਹਰਾਮ ਕਰਕੇ ਰੱਖ ਦਿੱਤੀ। Punjab ਪੁਲਿਸ ਦੇ ਮੁਖੀ ਨੇ ਸਰਹੱਦੀ ਖੇਤਰ ਦੇ ਅਮਲੇ ਦੀ ਤਤਕਾਲੀ ਮੀਟਿੰਗ ਰੱਖ ਲਈ। ਚੰਡੀਗੜ੍ਹ ਤੋਂ ਘੂੰ ਘੂੰ ਕਰਦੀਆਂ ਜਿਪਸੀਆਂ ਤਰਨਤਾਰਨ ਪਹੁੰਚੀਆਂ। ਖਾਰੇ ਪਿੰਡ ਦਾ ਤਬੇੜਿਆਂ ਫਾਰਮ ਹਾਊਸ ਮੀਟਿੰਗ ਸਥਾਨ ਹੋਣ ਕਰਕੇ ਲਿਸ਼ਕਾਇਆ ਪੋਚਿਆ ਜਾ ਰਿਹਾ ਸੀ। ਵੱਡੇ ਸਾਹਿਬ ਦੀ ਰਿਹਾਇਸ਼ਗਾਹ ਵੀ ਅੰਗਰੇਜ਼ੀ ਜ਼ਮਾਨੇ ਦੇ ਇਸ ਰੈਸਟ ਹਾਊਸ ਨੇ ਬਣਨਾ ਸੀ। ਇਸ ਲਈ ਝਾੜ ਭੂੰ ਦਾ ਕੰਮ ਐਸਐਸਪੀ ਮਨਜੀਤ ਸਿੰਘ ਸੰਧੂ ਦੀ ਆਪਣੀ ਅਗਵਾਈ ਅੰਦਰ ਹੋ ਰਿਹਾ ਸੀ। ਹਾਂ ਬਾਈ ਹਰਜੀਤ, ਕੰਮ ਹੋ ਗਿਆ ਸਾਰਾ? ਦੇਖੀਂ ਕਿਤੇ ਕੱਚ ਨਾ ਰਹਿ ਜੇ ਕੋਈ। ਐਸਐਸਪੀ ਮਨਜੀਤ ਸਿੰਘ ਸੰਧੂ ਨੇ ਐਸਪੀ ਆਪਰੇਸ਼ਨ ਹਰਜੀਤ ਕੋਲੋਂ ਪੁੱਛ ਪੜਤਾਲ ਕੀਤੀ। ਹਾਂਜੀ ਸਰ, ਸਾਰਾ ਕੰਮ ਸਿਰੇ ਚੜ੍ਹ ਚੁੱਕਾ ਹੈ ਜੀ। ਸਫਾਈ ਰੰਗਾਈ ਵਗੈਰਾ ਹੋ ਗਈ ਹੈ। ਸਾਹਿਬ ਦੇ ਰਹਿਣ ਦੇ ਕਮਰੇ ਦੇ ਏਸੀ ਚਾਲੂ ਹਾਲਤ ਵਿੱਚ ਕਰ ਦਿੱਤੇ ਗਏ ਨੇ। ਐਸਪੀ ਆਪਰੇਸ਼ਨ ਹਰਜੀਤ ਨੇ ਸਲੂਟ ਮਾਰਦਿਆਂ ਐਸਐਸਪੀ ਸੰਧੂ ਨੂੰ ਹੋ ਰਹੇ ਕੰਮਾਂ ਬਾਰੇ ਜਾਣਕਾਰੀ ਦਿੱਤੀ। ਓ ਯਾਰ, ਏਸੀ ਬਦਲ ਹੀ ਦੇਣੇ ਸੀ, ਐਵੇਂ ਜੇ ਰੁਕ ਗਏ ਵਿੱਚੇ ਤਾਂ ਤੈਨੂੰ ਪਤਾ ਹੈ ਵੱਡੇ ਸਾਹਿਬ ਦੇ ਗੁੱਸੇ ਦਾ। ਸੰਧੂ ਨੇ ਵਿਚਲੀ ਗੱਲ ਖੜਕਾਈ। ਪਰ ਸਰ, ਨਵੇਂ ਏਸੀ ਦੀ ਕੀਮਤ ਘੱਟੋ ਘੱਟ 30,000 ਰੁਪਏ ਹੈ ਤੇ ਮਾਇਆ। ਐਸਪੀ ਆਪਰੇਸ਼ਨ ਨੇ ਪੈਸੇ ਦੀ ਘਾਟ ਦੀ ਗੱਲ ਰੜਕਾਈ। ਓ ਯਾਰ, ਤੈਨੂੰ ਪੁਲਿਸ 'ਚ ਭਰਤੀ ਹੋਏ ਨੂੰ ਧੌਲੇ ਆਉਣ ਡੇ ਜੇ, ਪੈਸਿਆਂ ਦਾ ਇੰਤਜ਼ਾਮ ਨਹੀਂ ਕਰ ਸਕਦਾ ਤੂੰ? ਇਉਂ ਕਰੋ, ਮੁੰਡਾ ਚੱਕੋ ਕੋਈ ਕਿਸੇ ਤਗੜੇ ਜੇ ਘਰ ਦਾ, ਨਾਲੇ ਸਾਹਿਬ ਦੇ ਆਉਣ ਦਾ ਖਰਚਾ ਪਾਣੀ ਨਿਕਲ ਜੂ, ਨਾਲੇ ਆਪਣੇ ਚਾਹ ਪਾਣੀ ਦਾ ਪ੍ਰਬੰਧ ਹੋ ਜੂ। ਸੰਧੂ ਹਰਜੀਤ ਨੂੰ ਝਈ ਲੈ ਕੇ ਪੈ ਗਿਆ। ਉਹਦੇ ਸਿਰ ਤੇ ਬੱਧੀ ਖਾਕੀ ਪੱਗ ਵਿੱਚੋਂ ਲਾਲ 50 ਤਿਉੜੀਆਂ ਨਾਲ ਘੂਰੀ। ਠੀਕ ਹੈ ਸਰ, ਇੰਤਜ਼ਾਮ ਹੋ ਜਾਊਗਾ, ਆ ਗਿਆ ਸਰ। ਹਰਜੀਤ ਨੇ ਪੈਰ ਜੋੜ ਕੇ ਫਿਰ ਸਲੂਟ ਮਾਰਿਆ ਤੇ ਜਾਣ ਦੀ ਇਜਾਜ਼ਤ ਮੰਗੀ। ਠੀਕ ਹੈ, ਜਾ ਹੁਣ, ਨਾਲੇ ਗੱਲ ਸੁਣ, ਵੀਮੈਨ ਸੈੱਲ ਦੀ ਇੰਚਾਰਜ ਸਵਰਨੀ ਨੂੰ ਭੇਜ ਮੇਰੇ ਕੋਲ ਹੁਣੇ। ਸੰਧੂ ਨੇ ਕਮਰੇ ਵਿੱਚੋਂ ਬਾਹਰ ਨਿਕਲਦੇ ਹਰਜੀਤ ਨੂੰ ਹੋਕਰਾ ਮਾਰ ਦਿੱਤਾ। ਠੀਕ ਹੈ ਸਰ, ਭੇਜ ਦਿੰਨਾ, ਕਹਿੰਦਾ ਹੋਇਆ ਐਸਪੀ ਆਪਰੇਸ਼ਨ ਹਰਜੀਤ ਸਿੰਘ ਕਮਰੇ ਦੀਆਂ ਦਹਿਲੀਜ਼ਾਂ ਟੱਪ ਗਿਆ। ਸਾਲਾ ਪੇਟੂ ਜਿਹਾ ਹੁਕਮ ਚਾੜ੍ਹ ਦਿੰਦਾ ਕਿ ਮੁੰਡਾ ਚੱਕ ਲਓ ਕਿਸੇ ਤਗੜੇ ਘਰ ਦਾ, ਹੁਣ ਕਿੱਦਾਂ ਚੱਕ ਲਈਏ? ਸੱਤ ਘਰ ਤਾਂ ਡੈਣ ਵੀ ਛੱਡ ਦਿੰਦੀ ਐ, ਇੱਥੇ ਤਾਂ ਬਚੇ ਹੀ ਕੋਈ ਨਹੀਂ, ਰੱਜੇ ਪੁੱਜੇ ਜ਼ਿਮੀਂਦਾਰ ਪਹਿਲਾਂ ਹੀ ਨੰਗ ਕੀਤੇ ਪਏ ਨੇ। ਚਲੋ ਭੁੱਲਰਾਂ ਵਾਲੇ ਸਰਦਾਰਾਂ ਦਾ ਝੁੱਗ ਕੱਢਦੇ ਆਂ, ਪਹਿਲਾਂ ਵੀ ਤਾਂ ਲੱਖ ਦੇ ਕੇ ਛਡਾਈ ਲੈ ਗਏ ਸੀ, ਹੁਣ ਫੇਰ ਲੈ ਜਾਣਗੇ। ਐਸਪੀ ਆਪਰੇਸ਼ਨ ਹਰਜੀਤ ਸੋਚਾਂ ਸੋਚਦਾ ਹੋਇਆ ਤੁਰਿਆ ਜਾ ਰਿਹਾ ਸੀ। ਉਹ ਸੱਚ ਯਾਦ ਹੀ ਨਹੀਂ ਸੀ ਰਿਹਾ, ਉਹਨੂੰ ਵੀ ਸੁਨੇਹਾ ਦੇਣਾ ਸੀ ਕਮਜਾਤ ਨੂੰ। ਭੈਣ ਦੇ ਯਾਰ ਸਾਰੇ ਹਲਕੇ ਫਿਰਦੇ ਨੇ ਇੱਥੇ, ਹਾਵੜਾ ਹੋਇਆ ਹੋਇਆ, ਉਮਰ ਨਹੀਂ ਵੇਂਹਦੇ ਆਪਣੀ। ਵੂਮੈਨ ਸੈੱਲ ਕੋਲੋਂ ਲੰਘਦਾ ਹੋਇਆ ਹਰਜੀਤ ਇੱਕਦਮ ਰੁਕ ਗਿਆ। ਉਸ ਨੂੰ ਖਿਆਲ ਆਇਆ ਕਿ ਸਵਰਨੀ ਥਾਣੇਦਾਰਨੀ ਨੂੰ ਸੰਧੂ ਸਾਹਿਬ ਦਾ ਮੈਸੇਜ ਵੀ ਪਹੁੰਚਦਾ ਕਰਨਾ ਸੀ। ਉਹ ਕੁੜ੍ਹਦਾ ਹੋਇਆ ਅੰਦਰ ਵੜ ਗਿਆ। ਸਾਲਿਆ ਮੇਰਿਆਂ ਨੇ ਦੱਲੇ ਬਣਾਇਆ ਪਿਆ। ਉਹ ਸਾਹਿਬ ਆਦਰ ਨਹੀਂ ਹੈ, ਸਾਹਿਬ ਆਦਰ ਨੇ ਬੁਲਾਇਆ ਹੁਣੇ ਹੀ, ਐਖੜ ਲੱਗੀ ਐ। ਹਰਜੀਤ ਨੇ ਕਮਰੇ ਵਿੱਚ ਵੜਦਿਆਂ ਹੀ ਟਕੋਰ ਮਾਰੀ। ਸਵਰਨੀ ਥਾਣੇਦਾਰਨੀ ਕੋਲ ਬੈਠੀਆਂ ਸਪਹਿਣਾਂ ਕੁੜੀਆਂ ਟਕੋਰ ਸੁਣ ਕੇ ਦੂਜੀ ਵੱਲ ਦੇਖ ਕੇ ਮਿੰਨਾ ਮਿੰਨਾ ਮੁਸਕਰਾਈਆਂ। ਆਓ ਸਰ, ਬੈਠੋ ਸਰ, ਚਾਹ ਮੰਗਵਾਵਾਂ ਸਰ? ਸਵਰਨੀ ਨੇ ਅਫਸਰ ਦੀ ਕੁਰਸੀ ਛੱਡ ਦਿੱਤੀ। ਨਾ, ਮੈਂ ਚੱਲਦਾ ਵਾਂ, ਤੂੰ ਦਫ਼ਤਰੇ ਪੇਸ਼ ਹੋ ਜਾ ਕੇ। ਸਾਹਿਬ ਨੇ ਦੁੱਧ ਪੀਣਾ। ਹਰਜੀਤ ਨੇ ਫੇਰ ਟਕੋਰ ਮਾਰੀ ਅਤੇ ਕਮਰੇ ਤੋਂ ਬਾਹਰ ਹੋ ਗਿਆ। ਹਰਾਮਜ਼ਾਦਾ ਬਕਵਾਸ ਕਿਵੇਂ ਕਰਨ ਡਿਆ। ਮਾੜੇ ਕਰਮਾਂ ਨੂੰ ਫਸ ਗਏ ਇਹਨਾਂ ਦੈਂਤਾਂ 'ਚ। ਨਾ ਸਹੇੜਨ ਵਾਲੇ ਮਰਦੇ ਤੇ ਨਾ। ਸਵਰਨੀ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਸਵਰਨੀ ਦਾ ਪਤੀ ਹਰਤੇਜ ਸਿੰਘ ਡੀਐਸਪੀ ਸੀ, ਜਿਸ ਨੂੰ ਖਾੜਕੂਆਂ ਨਾਲ ਲੜਦੇ ਹੋਏ ਇੱਕ ਮੁਕਾਬਲੇ ਵਿੱਚ ਮੌਤ ਹੋ ਜਾਣ ਤੇ ਨੌਕਰੀ ਸਵਰਨੀ ਨੂੰ ਮਿਲੀ ਸੀ। ਮਨਜੀਤ, ਮੈਂ ਹੁਣੇ ਜਾ ਕੇ ਆਉਣੀ ਐ, ਤੂੰ ਖਿਆਲ ਰੱਖੀਂ ਜਰਾ, ਉਸਨੇ ਸਾਥਣ ਮੁਲਾਜ਼ਮ ਨੂੰ ਕਿਹਾ। ਚੁੰਨੀ ਖਿੱਚ ਕੇ ਹਿੱਕ ਤੇ ਕਰਦਿਆਂ ਸੰਧੂ ਦੇ ਦਫ਼ਤਰ ਵੱਲ ਨੂੰ ਹੋ ਤੁਰੀ ਉਹ।
ਦਿਨੀ ਪੇਸ਼ੀ ਪੈ ਗਈ ਸਾਹਿਬ ਆਦਰਨੀਏ, ਸਾਹਿਬ ਨੇ ਦੁਪਹਿਰੀ ਪੈਗ ਲਾ ਲਿਆ ਹੋਣਾ। ਕੋਲੋਂ ਲੰਘਦਿਆਂ ਡੀਐਸਪੀ ਸੀਤਾਰਾਮ ਨੇ ਸਵਰਨੀ ਨੂੰ ਮਖੌਲ ਕੀਤਾ। ਆਹੋ, ਤੈਂ ਦੱਸ ਕੀ ਲੈਣਾ ਫੁੱਲਤਰੂ? ਸਵਰਨੀ ਦੀ ਜਦੋਂ ਤੋਂ ਸੰਧੂ ਸਾਹਿਬ ਨਾਲ ਗੱਲ ਖੁੱਲੀ ਸੀ, ਉਹ ਆਮ ਖਾਸ ਦਾ ਬਹੁਤਾ ਦਬਾਅ ਨਹੀਂ ਸੀ ਸਹਿੰਦੀ। ਇਹ ਵੀ ਦੇ ਦਿੰਦੇ ਹੋ ਤੁਸੀਂ? ਸੀਤਾਰਾਮ ਨੇ ਫਿਰ ਮਜ਼ਾਕੀਆ ਲਹਿਜੇ ਨਾਲ ਸਵਾਲ ਕੀਤਾ। ਆਹੋ, ਸਵਰਨੀ ਥਾਂ ਖੋਲ ਗਈ। ਤੁਹਾਡੇ ਕੋਲ ਹੈਗਾ? ਸੀਤਾਰਾਮ ਦੇ ਸਵਾਲਾਂ ਨਾਲ ਕੋਲ ਖੜੇ ਮੁਲਾਜ਼ਮਾਂ ਵਿੱਚ ਹਾਸੜ ਮਚ ਗਈ। ਨਹੀਂ, ਸਾਹਿਬ ਕੋਲ ਹੈਗਾ, ਜੇ ਤੂੰ ਬਹੁਤਾ ਹੀ ਤਾਓ ਵਿੱਚ ਹੈ ਤਾਂ ਲਿਆ ਦਿੰਨੀ ਆ। ਸਵਰਨੀ ਦੇ ਜਵਾਬ ਨਾਲ ਕੋਲ ਖੜੇ ਮੁੰਡੇ ਵਿੱਚ ਦੁਬਾਰਾ ਉੱਚੀ ਸਾਰੀ ਹੱਸ ਪਏ। ਹਟ ਤੇਰੀ ਦੀ, ਊਈਂ ਪੂੰਝ ਕੇ ਰੱਖ ਗਈ। ਸੀਤਾਰਾਮ ਕੱਚਾ ਜਿਹਾ ਹੋ ਗਿਆ। ਸਵਰਨੀ ਮਟਕਣੀ ਤੋਰ ਤੁਰਦੀ ਹੋਈ ਅਗਾਂਹ ਨੂੰ ਹੋ ਗਈ। ਸਵਰਨੀ ਨੀਵੀਂ ਪਾ ਕੇ ਵਿਹੜੇ ਵਿੱਚੋਂ ਦੀ ਲੰਘ ਕੇ ਐਸਐਸਪੀ ਮਨਜੀਤ ਸਿੰਘ ਸੰਧੂ ਦੇ ਦਫ਼ਤਰ ਮੂਹਰੇ ਜਾ ਕੇ ਖੜੀ ਹੋ ਗਈ। May I come in sir? ਉਸਨੇ ਖੰਗੂਰਾ ਮਾਰ ਕੇ ਕਰਦਿਆਂ ਐਸਐਸਪੀ ਦੇ ਕਮਰੇ ਵੱਲ ਅੰਦਰ ਨੂੰ ਮੂੰਹ ਕਰਕੇ ਆਉਣ ਦੀ ਇਜਾਜ਼ਤ ਮੰਗੀ। ਓਏ ਆ ਜਾ, ਲੰਘ ਆ ਸਵਰਨ ਕੁਰੇ, ਤੈਨੂੰ ਕਿੰਨੀ ਵਾਰ ਕਿਹਾ ਵੀ ਆਹ ਕਮ ਇਨ ਕੁਮਨ ਨਾ ਪੁੱਛਿਆ ਕਰ ਬਹੁਤੀ। ਐਸਐਸਪੀ ਸੰਧੂ ਕੁਰਸੀ ਉੱਤੇ ਫੈਲ ਰਿਹਾ ਬੈਠੇ ਨਾਲੋਂ ਲੰਬਾ ਪਿਆ ਹੋਇਆ ਵੱਧ ਮਹਿਸੂਸ ਹੁੰਦਾ ਸੀ। ਉਸ ਦਾ ਵੱਡਾ ਸਾਰਾ ਢਿੱਡ ਚਟੂਰੇ ਵਾਂਗ ਵੱਧ ਕੇ ਮੂਹਰੇ ਟੇਬਲ ਨੂੰ ਛੋਹ ਹੋ ਰਿਹਾ ਸੀ। ਹੁਕਮ ਸਰ, ਕਿਵੇਂ ਯਾਦ ਕੀਤਾ? ਸਵਰਨੀ ਨੇ ਰਸਮੀ ਜਿਹੀ ਗੱਲਬਾਤ ਛੇੜੀ ਅਤੇ ਮੇਜ਼ ਦੇ ਸਾਹਮਣੇ ਪਈ ਕੁਰਸੀ ਉੱਤੇ ਬੈਠ ਗਈ ਉਹ। ਯਾਦ ਤਾਂ ਤੇਰੀ ਮੋਰਨੀਏ ਸਾਡੇ ਦਿਲ ਵਿੱਚ ਰਹਿੰਦੀ ਹੈ ਹਰਦਮ। ਸੰਧੂ ਮੇਜ਼ ਉੱਪਰੋਂ ਹੀ ਸਵਰਨੀ ਵੱਲ ਨੂੰ ਟੇਢਾ ਹੋ ਗਿਆ। ਛੱਡੋ ਸਰ, ਦੱਸੋ ਕੀ ਹੁਕਮ ਹੈ? ਸਵਰਨੀ ਥੋੜੀ ਜਿਹੀ ਪਿਛਾਂਹ ਨੂੰ ਖਿਸਕ ਗਈ। ਉਸ ਨੂੰ ਸੰਧੂ ਵਿੱਚੋਂ ਰਾਤੀ ਪੀਤੀ ਹੋਈ ਸ਼ਰਾਬ ਦੀ ਹਵਾੜ ਆਈ। ਉਹ ਹੁਕਮ ਕੀ ਕਰਨਾ ਯਾਰ, ਯੱਬ ਨੂੰ ਫੜੇ ਹੋਏ ਆ। ਵੱਡਾ ਸਾਹਿਬ ਆ ਰਿਹਾ ਚੰਡੀਗੜ੍ਹੋਂ, ਤੈਨੂੰ ਪਤਾ ਹੀ ਉਹਦੀਆਂ ਆਦਤਾਂ ਦਾ। ਪੱਕੇ ਮਾਸ ਦਾ ਪ੍ਰਬੰਧ ਤਾਂ ਮੈਂ ਹਰਜੀਤ ਨੂੰ ਕਰਨ ਲਈ ਆਪ ਹੀ ਕਹਿ ਦਿੱਤਾ ਹੈ, ਕੱਚੇ ਮਾਸ ਦਾ। ਸੰਧੂ ਨੇ ਗੱਲ ਵਿਚਾਲੇ ਛੱਡ ਕੇ ਥੱਲੜਾ ਬੁੱਲ ਟੁੱਕਿਆ ਤੇ ਸਵਰਨੀ ਦੇ ਜਵਾਬ ਦੀ ਉਡੀਕ ਕਰਨ ਲੱਗ ਪਿਆ ਉਹ। ਇਹ ਤੌਲਦਾਰੀਆ ਬਾਬਾ ਹਲੇ ਵੀ ਨਹੀਂ ਹਟਦਾ। ਸਵਰਨੀ ਨੇ ਉਲਟੀ ਆਉਣ ਵਰਗਾ ਮੂੰਹ ਬਣਾਇਆ। 6 ਕੁ ਮਹੀਨੇ ਪਹਿਲਾਂ ਵੱਡੇ ਸਾਹਿਬ ਦੀ ਫੇਰੀ ਸਮੇਂ ਸਵਰਨੀ ਨੂੰ ਜਾਣਾ ਪਿਆ ਸੀ। ਸਾਹਿਬ ਦੇ ਮੂੰਹ ਦੀ ਬਦਬੂ ਨੂੰ ਯਾਦ ਕਰਕੇ ਉਹ ਪੂਰਾ ਹਫ਼ਤਾ ਉਲਟੀਆਂ ਕਰਦੀ ਰਹੀ ਸੀ। ਪਰ ਉਸ ਤੋਂ ਬਾਅਦ ਸਵਰਨੀ ਹੌਲਦਾਰ ਤੋਂ ਸਿੱਧਾ ਥਾਣੇਦਾਰ ਬਣ ਗਈ ਸੀ। ਮੈਂ ਕਿੱਥੋਂ ਲਿਆਵਾਂ? ਸਵਰਨੀ ਨੇ ਔਖ ਮਹਿਸੂਸ ਕੀਤੀ। ਉਹ ਸੱਚ ਮਨਜੀਤ ਨਹੀਂ ਮੰਨਦੀ, ਪਿਛਲੀ ਵਾਰ ਤਾਂ ਚਲੀ ਗਈ ਸੀ। ਸੰਧੂ ਨੇ ਪਿਛਲੀ ਫੇਰੀ ਸਮੇਂ ਭੇਜੀ ਸਪੈਣ ਨੂੰ ਲਿਆਉਣ ਲਈ ਕਿਹਾ। ਉਹਨੇ ਨਹੀਂ ਮੰਨਣਾ, ਪਿਛਲੀ ਵਾਰ ਚੌਰੇ ਨੇ ਉਹਦੇ ਨਾਲ ਘੱਟ ਗੁਜ਼ਾਰੀ ਹੈ। ਸਵਰਨੀ ਸਿਰ ਫੇਰ ਗਈ। ਚੰਗਾ ਫਿਰ ਦਲਜੀਤ ਨੂੰ ਭੇਜ ਦਈਏ, ਜਿਹੜੇ ਪਿਛਲੇ ਮਹੀਨੇ ਭਰਤੀ ਕੀਤੀ ਆ ਕੁੜੀ। ਸੰਧੂ ਨੇ ਨਵੀਂ ਭਰਤੀ ਹੋਈ ਲੜਕੀ ਦਲਜੀਤ ਬਾਰੇ ਕਿਹਾ। ਉਹ ਨਾ ਨਾ, ਉਹ ਤਾਂ ਵਿਚਾਰੀ ਬਹੁਤ ਚੰਗੀ ਹੈ, ਨਾਲੇ ਹਲੇ 6 ਮਹੀਨੇ ਹੋਏ ਸੀ ਵਿਆਹੀ ਨੂੰ, ਘਰ ਵਾਲਾ ਮਾਰਿਆ ਗਿਆ ਪੁਲਿਸ ਮੁਕਾਬਲੇ ਵਿੱਚ ਖਾੜਕੂਆਂ ਦੇ ਹੱਥੋਂ। ਸਵਰਨੀ ਨੂੰ ਤਰਸ ਆਇਆ। ਤਾਂ ਕੀ ਹੋ ਗਿਆ, ਸਰਕਾਰ ਨੇ ਨੌਕਰੀ ਵੀ ਤਾਂ ਦਿੱਤੀ ਹੈ। ਤੂੰ ਉਹਨੂੰ ਮਨਾ, ਜੇ ਨਹੀਂ ਮੰਨਦੀ ਤਾਂ ਧੱਕੇ ਨਾਲ ਭੇਜ ਦੀਂ, ਊਂਟ ਤਾਂ ਅਣਾਂਦੇ ਹੀ ਲੱਦੀ ਦੇ ਆ। ਬਸ ਇਹ ਹੁਕਮ ਹੈ ਮੇਰਾ, ਸਾਹਿਬ ਨੂੰ ਖੁਸ਼ ਕਰਨਾ ਜ਼ਰੂਰੀ ਹੈ। ਨਾਲੇ ਸਵਰਨ ਕੁੜੇ, ਤੈਨੂੰ ਡੀਐਸਪੀ ਬਣਵਾ ਦੇਣਾ ਆਪਾਂ ਸਾਲ ਤੱਕ। ਸੰਧੂ ਨੇ ਆਖਰੀ ਫੈਸਲਾ ਸੁਣਾ ਦਿੱਤਾ। ਸਵਰਨੀ ਉੱਠ ਕੇ ਦਫ਼ਤਰ ਵਿੱਚੋਂ ਬਾਹਰ ਆ ਗਈ। ਨਹਿਰੀ ਮਹਿਕਮੇ ਦੇ ਰੈਸਟ ਹਾਊਸ ਵਿੱਚ ਵੱਡੇ ਸਾਹਿਬ ਦੇ ਠਹਿਰਨ ਦਾ ਖਾਸ ਇੰਤਜ਼ਾਮ ਹੋ ਚੁੱਕਾ ਸੀ। ਰੈਸਟ ਹਾਊਸ ਦੇ ਬਿਲਕੁਲ ਲਾਗ ਤੋਂ ਵਗਦੀ ਪਈ ਨਹਿਰ ਦੇ ਠੰਡੇ ਪਾਣੀ ਨੇ ਵਾਤਾਵਰਨ ਵਿੱਚ ਅਜੀਬ ਜਿਹੀ ਸ਼ੀਤਲਤਾ ਪਸਾਰੀ ਹੋਈ ਸੀ। ਰੈਸਟ ਹਾਊਸ ਨੂੰ ਜਾਂਦੀ ਪੱਕੀ ਸੜਕ ਦੇ ਕਦਮ-ਕਦਮ ਉੱਤੇ ਕਾਲੀ ਵਰਦੀ ਵਾਲੇ ਸਤਰਕ ਕਮਾਂਡੋ ਮਹਿਮਾਨਾਂ ਦਾ ਇੰਤਜ਼ਾਰ ਕਰ ਰਹੇ ਸਨ। ਰੈਸਟ ਹਾਊਸ ਦੇ ਆਲੇ-ਦੁਆਲੇ ਡੂੰਘੀ ਚੁੱਪ ਦਾ ਵਾਤਾਵਰਨ ਸੀ। ਆਦਮ ਜਾਤ ਤਾਂ ਕੀ, ਕਈ ਦਿਨਾਂ ਤੋਂ ਡਰਦੇ ਮਾਰੇ ਪਰਿੰਦੇ ਵੀ ਫੜਫੜਾਹਟ ਨਹੀਂ ਕਰ ਰਹੇ ਸਨ ਉੱਥੇ। SSP Manjeet Sandhu, SSP operation Harjeet, SSP Khushi Lal, DSP Sita Ram ਅਤੇ ਸਰਹੱਦੀ ਇਲਾਕੇ ਦਾ ਸਾਰਾ ਅਮਲਾ ਫੈਲਾ ਸਵੇਰ ਦਾ ਵੱਡੇ ਸਾਹਿਬ ਦਾ ਇੰਤਜ਼ਾਰ ਕਰ ਰਿਹਾ ਸੀ।
ਵੱਡੇ ਸਾਹਿਬ ਦੇ ਇੰਤਜ਼ਾਰ ਵਿੱਚ ਨਵੀਂ ਭਰਤੀ ਹੋਈ ਲੜਕੀ ਦਲਜੀਤ ਕੌਰ ਦੇ ਦਿਲ ਦੀ ਧੜਕਣ ਘੜੀ ਦੀ ਇੱਕ ਟਿਕ-ਟਿਕ ਵਾਂਗ ਵੱਜ ਰਹੀ ਸੀ। ਥਾਣੇਦਾਰਨੀ ਸਵਰਨੀ ਉਸ ਨੂੰ ਜਿਵੇਂ-ਕਿਵੇਂ ਰਾਜੀ ਕਰਕੇ ਲਈ ਆਈ। ਦਲਜੀਤ, ਤੂੰ ਸੂਟ ਉਤਾਰ ਕੇ ਸਾੜੀ ਪਹਿਨ ਲੈ, ਸਾਹਿਬ ਨੂੰ ਸਾੜੀ ਜ਼ਿਆਦਾ ਪਸੰਦ ਹੈ। ਸਵਰਨੀ ਨੇ ਦਲਜੀਤ ਨੂੰ ਸਾਹਿਬ ਦੀ ਖਾਹਿਸ਼ ਦੱਸੀ। ਉਸ ਨੇ ਬੱਧੀ ਰੁੱਧੀ ਨੇ ਸਾੜੀ ਪਾ ਲਈ। ਹਾਂ ਦਲਜੀਤ, ਸੱਚ ਪਾਰਟੀ ਦੇ ਖਤਮ ਹੁੰਦਿਆਂ ਹੀ ਮਾੜਾ ਮੋਟਾ ਨਾਚ ਗਾਣਾ ਹੋਵੇਗਾ, ਤੂੰ ਥੋੜਾ ਬਹੁਤ ਤੇ ਨੱਚ ਹੀ ਲੈਂਦੀ ਹੋਣੀ ਹੈ। ਸਵਰਨੀ ਨੇ ਸਾਹਿਬ ਦੀ ਅਗਲੀ ਖੁਆਇਸ਼ ਤੇ ਚਾਨਣਾ ਪਾਇਆ। ਪਰ ਮੈਡਮ, ਮੈਂ ਤਾਂ ਕਦੇ ਨੱਚੀ ਨਹੀਂ, ਮੈਥੋਂ ਇਹ ਸਭ ਨਹੀਂ ਹੋ ਸਕਣਾ। ਦਲਜੀਤ ਨੇ ਹੱਥ ਜੋੜੇ। ਨੱਚਣ ਨੂੰ ਗਾਹਾਂ ਉੱਥੇ ਕਿਹੜਾ ਤੂੰ ਕੱਥਕਲੀ ਕਰਨਾ ਹੈ, ਬਸ ਥੋੜਾ ਮੋਟਾ ਲੱਕ ਜਿਹਾ ਮਟਕਾਉਂਦੀ ਰਹੀਂ। ਉਂਝ ਨੱਚਣ ਵਾਲੀਆਂ ਕੁੜੀਆਂ ਤਾਂ ਲੁਧਿਆਣੇ ਤੋਂ ਮੰਗਵਾਈਆਂ ਹੋਈਆਂ ਨੇ, ਸਵਰਨੀ ਨੇ ਅਤੀਤ ਦੇ ਅਨੁਭਵ ਵਿੱਚੋਂ ਰਮਜ ਦੱਸੀ। ਆਖਰ ਦੁਪਹਿਰ ਢਲਦੀ ਤੱਕ ਜਿਪਸੀਆਂ ਵਿੱਚ ਘਿਰਿਆ ਅੰਬੈਸਡਰ ਕਾਰਾਂ ਦਾ ਕਾਫਲਾ ਰੈਸਟ ਹਾਊਸ ਨੂੰ ਆਉਣ ਵਾਲੀ ਸੜਕ ਵੱਲ ਮੁੜਿਆ। ਗੱਡੀਆਂ ਦੀ ਘੂੰ-ਘੂੰ ਨੇ ਸਾਰੇ ਮੁਲਾਜ਼ਮ ਸਤਰਕ ਕਰ ਦਿੱਤੇ। ਰੈਸਟ ਹਾਊਸ ਵਿੱਚ ਮੁਲਾਜ਼ਮਾਂ ਦੀ ਚਹਿਲਕਦਮੀ ਤੇਜ਼ ਹੋ ਗਈ। SSP Sandhu ਦੀ ਅਗਵਾਈ ਵਿੱਚ ਸਾਰੇ ਦਾ ਸਾਰਾ ਅਮਲਾ ਫੈਲਾ ਰੈਸਟ ਹਾਊਸ ਦੇ ਗੇਟ ਉੱਤੇ ਵੱਡੇ ਸਾਹਿਬ ਦਾ ਸਵਾਗਤ ਕਰਨ ਲਈ ਜਾ ਖੜੇ ਹੋਏ। ਕਾਫਲੇ ਦੇ ਬਿਲਕੁਲ ਵਿਚਕਾਰ ਚਾਰ ਅੰਬੈਸਡਰ ਕਾਰਾਂ ਵਿੱਚੋਂ ਇੱਕ ਵਿੱਚ ਵੱਡੇ ਸਾਹਿਬ ਨੇ ਪਧਾਰਨਾ ਸੀ। ਸਾਰੇ ਦਾ ਸਾਰਾ ਕਾਫਲਾ ਹੌਲੀ ਹੁੰਦਾ ਹੁੰਦਾ ਰੁਕ ਗਿਆ। ਕਾਫਲੇ ਦੀਆਂ ਜਿਪਸੀਆਂ ਵਿੱਚੋਂ ਮਿੰਡੀਆਂ ਨਾਸਾਂ ਤੇ ਚੁੰਨੀਆਂ ਅੱਖਾਂ ਵਾਲੇ ਰੰਗ ਬਰੰਗੇ ਤਿੱਬਤੀ ਜਿਹੇ ਜਾਪਦੇ ਕਮਾਂਡੋਜ਼ ਕਦਮ-ਕਦਮ ਦੀ ਵਿੱਥ ਉੱਤੇ ਖੜ ਗਏ। ਗੱਡੀਆਂ ਦਾ ਕਾਫਲਾ ਰੁਕਣ ਤੇ ਪੁਲਿਸ ਬੈਂਡ ਨੇ ਧੁਨ ਚੁੱਕ ਦਿੱਤੀ। ਬਿਲਕੁਲ ਵਿਚਕਾਰ ਹੀ ਅੰਬੈਸਡਰ ਕਾਰ ਵਿੱਚੋਂ ਪੁਲਿਸ ਮੁਖੀ ਸਾਹਿਬ ਬਾਹਰ ਨਿਕਲੇ। ਉੱਚਾ ਲੰਬਾ ਪ੍ਰਭਾਵਸ਼ਾਲੀ ਕੱਦ, ਚੈੱਕਦਾਰ ਕਮੀਜ਼, ਨੇਵੀ ਬਲੂ ਪੈਂਟ, ਲਾਲ ਭਾ ਮਾਰਦੇ ਚਿਹਰੇ ਉੱਤੇ ਬੰਨੀ ਅਨਾਬੀ ਰੰਗ ਦੀ ਪੱਗ ਅਤੇ ਚਿਹਰੇ ਦਾ ਰੰਗ ਲਾਲ ਹੋਇਆ ਪਿਆ ਸੀ। ਫਿਕਸਰ ਲਗਾ ਕੇ ਟਾਈਟ ਕਰਕੇ ਬੰਨੀ ਦਾੜ੍ਹੀ, ਅੱਖਾਂ ਵਿੱਚ ਪੈਣ ਨੂੰ ਕਰਦੀਆਂ ਕੁੰਡੀਆਂ ਮੁੱਛਾਂ, ਉਹ ਲੰਬੇ ਕਦਮੀ ਤੁਰਦੇ ਹੋਏ ਅੱਗੇ ਵਧਣ ਲੱਗ ਪਏ। ਪਰੇਡ ਸਾਵਧਾਨ! ਬੈਂਡ ਮਾਸਟਰ ਨੇ ਉੱਚੀ ਲੰਬੀ ਹੇਕ ਮਾਰੀ। ਮੁਖੀ ਸਾਹਿਬ ਇੱਕ ਪਲ ਲਈ ਰੁਕੇ। ਸਾਰੇ ਅਮਲੇ ਦੇ ਬੂਟਾਂ ਤੇ ਸਲੂਟਾਂ ਦੀ ਇਕੱਠੀ ਖੜਾਪ ਖੜਾਪ ਦੀ ਆਵਾਜ਼ ਵਾਤਾਵਰਨ ਵਿੱਚ ਛਾ ਗਈ। ਬੈਂਡ ਮਾਸਟਰ ਨੇ ਛੜੀ ਦਾ ਇਸ਼ਾਰਾ ਕੀਤਾ ਤੇ ਵਾਜਿਆਂ ਨੇ ਧੁਨ ਚੱਕ ਦਿੱਤੀ, ਸਾਰੇ ਜਹਾਂ ਸੇ ਅੱਛਾ। ਵੱਡਾ ਸਾਹਿਬ ਠੁੱਕਦਾਰ ਤੋਰ ਤੁਰਦਾ ਹੋਇਆ ਅੱਗੇ ਵਧਣ ਲੱਗਾ। SSP Sandhu ਆਓ ਭਗਤ ਲਈ ਮਾਰਗਦਰਸ਼ਕ ਬਣ ਕੇ ਉਹਨਾਂ ਦੇ ਅੱਗੇ ਹੋ ਤੁਰਿਆ। Welcome sir, welcome, ਜੀ ਆਇਆਂ ਨੂੰ। SSP Sandhu ਨੂੰ ਆਪਣੇ ਸ਼ਬਦ ਭੰਡਾਰੇ ਵਿੱਚੋਂ ਵੱਡੇ ਸਾਹਿਬ ਲਈ ਸ਼ਬਦਾਂ ਦੀ ਚੋਣ ਕਰਨੀ ਔਖੀ ਹੋ ਰਹੀ ਸੀ। ਉਹ ਛੱਡ ਯਾਰ ਸੰਧੂ, ਜੱਟ ਦਾ ਪੁੱਤ ਹੋ ਕੇ ਐਵੇਂ ਹੋਰ ਹੀ ਕੁਝ ਕਰੀ ਜਾਂਦਾ। ਓਏ ਮੁੰਡਿਓ, ਆਹ ਪੀਪਣੀਆਂ ਜਿਹੀਆਂ ਵਿੱਚੋਂ ਕੋਈ ਵਧੀਆ ਜਿਹੀ ਧੁਨ ਸੁਣਾਓ। ਸਾਰੀ ਦਿਹਾੜੀ ਦੇਸ਼ ਭਗਤੀ ਨੂੰ ਨਾ ਚੱਕੀ ਫਿਰਿਆ ਕਰੋ। ਵੱਡੇ ਸਾਹਿਬ ਨੇ ਹੋਕਰਾ ਦਿੱਤਾ। ਅਫਸਰ ਦਾ ਹੁਕਮ ਪਾਸੇ ਧੁਨ ਬਦਲ ਦਿੱਤੀ ਗਈ। ਲੈ ਜਾਏਂਗੇ ਲੈ ਜਾਏਂਗੇ ਦਿਲ ਵਾਲੇ ਦੁਲਹਨੀਆਂ ਲੈ ਜਾਏਂਗੇ। ਵੱਡੇ ਸਾਹਿਬ ਲੰਬੇ ਕਦਮੀ ਮੀਟਿੰਗ ਰੂਮ ਵਿੱਚ ਪਹੁੰਚ ਗਏ। ਹਾਂ ਬਈ ਸੰਧੂ, ਹਾਲਾਤ ਚਿੰਤਾਜਨਕ ਹੋਏ ਜਾਂਦੇ ਨੇ। BTF ਦੀ ਸਥਿਤੀ ਦਿਨੋ ਦਿਨ ਮਜ਼ਬੂਤ ਹੁੰਦੀ ਜਾਂਦੀ ਹੈ। ਵੱਡੇ ਸਾਹਿਬ ਨੇ ਟੇਬਲ ਉੱਤੇ ਪਈ ਪੀਟਰ ਸਕੌਚ ਦੀ ਬੋਤਲ ਵਿੱਚੋਂ ਭਰ ਕੇ ਪੈਗ ਮੂੰਹ ਨੂੰ ਲਗਾ ਲਿਆ। ਹਾਂਜੀ ਸਰ, ਹਾਲਾਤ ਤਾਂ ਗੜਬੜੀ ਨੇ, ਭਾਵੇਂ ਕਿ ਖੂਫੀਆ ਚਾਲਾਂ ਰਾਹੀਂ ਦੋ ਧੜਿਆਂ ਵਿੱਚ ਵੰਡ ਦਿੱਤੇ ਨੇ, ਪਰ ਸੰਘੇ ਦੇ ਗਰੁੱਪ ਨੂੰ ਬਾਕੀ ਚਾਰ ਜਥੇਬੰਦੀਆਂ ਵੱਲੋਂ ਸਮਰਥਨ ਮਿਲਣ ਕਰਕੇ ਉਹਦੀ ਸਥਿਤੀ ਵਿੱਚ ਉਭਾਰ ਆਇਆ। ਸੁਣਨ ਵਿੱਚ ਆਇਆ ਕਿ ਬਾਬੇ ਮਾਨੋ ਚਾਹਲ ਨੇ ਉਹਦੇ ਪ੍ਰਤੀ ਲਚਕੀਲਾ ਵਤੀਰਾ ਹੀ ਅਪਣਾਇਆ। ਸੰਧੂ ਸਥਿਤੀ ਦੀ ਤਾਜ਼ਾ ਜਾਣਕਾਰੀ ਦਿੱਤੀ। ਬਾਬਾ ਸਿਆਣਾ ਹੈ ਤੇ ਬਾਕੀਆਂ ਚੌਹਾਂ ਜਥੇਬੰਦੀਆਂ ਦੀ ਨੀਤੀ ਸੁਖਦੇਵ ਬੱਬਰ ਨਿਰਧਾਰਤ ਕਰਦਾ ਹੈ।
ਇਹ ਦੋ ਜਣੇ ਤਾਂ ਮੇਰੀ ਹਿੱਕ ਤੇ ਬਰੋਟੇ ਬਣ ਕੇ ਉੱਗੇ ਹੋਏ ਨੇ। ਪਰ ਤਰਨ ਤਾਰਨ ਵਿੱਚ ਆ ਜਿਹੜਾ ਕੁਝ ਸੰਘਾ ਕਰ ਗਿਆ, ਇਹ ਸਭ ਬਹੁਤ ਖਤਰਨਾਕ ਹੈ, ਬਹੁਤ ਜ਼ਿਆਦਾ। ਤੁਹਾਡਾ ਮਾਈ ਜਾਵਾ ਟਾਊਟ ਨੈਟਵਰਕ ਪਿੰਡਾਂ ਵਿੱਚ ਕੀ ਥਣ ਫੜਦਾ? ਜੇ ਕੰਮ ਨਹੀਂ ਦਿੰਦੇ ਤਾਂ ਸਾਲਿਆਂ ਦੀ ਤੇ ਗੋਲੀਆਂ ਮਾਰ ਕੇ ਦਰਿਆ ਵਿੱਚ ਰੋੜ ਛੱਡੋ ਇਹਨਾਂ ਨੂੰ। ਵੱਡੇ ਸਾਹਿਬ ਨੇ ਗਲਾਸ ਖਾਲੀ ਕਰਕੇ ਗਿੱਲੀਆਂ ਮੁੱਛਾਂ ਸਾਫ਼ ਕੀਤੀਆਂ। ਕੰਮ ਤਾਂ ਕਰ ਰਹੇ ਨੇ ਸਰ, ਅੱਜ ਬੁਲਾਏ ਵੀ ਨੇ ਚੋਣਵੇਂ ਟੌਟ ਮੁਖੀ ਇਲਾਕੇ ਦੇ। ਜੇ ਕਹੋ ਤਾਂ ਸੱਦ ਲਵਾਂ? ਸੰਧੂ ਨੇ ਸਾਹਿਬ ਨੂੰ ਸਵਾਲ ਕੀਤਾ। ਨਹੀਂ, ਰਹਿਣ ਦੇ, ਹਲੇ ਨਸ਼ਾ ਨਹੀਂ ਖਿੜਿਆ, ਕਮੂਤਾ ਦਾ ਮੂੰਹ ਦੇਖ ਕੇ ਐਵੇਂ ਮੂਡ ਆਫ ਹੋਊਗਾ। ਵੱਡੇ ਸਾਹਿਬ ਨੇ ਸੰਧੂ ਨੂੰ ਮਨਾ ਕਰ ਦਿੱਤਾ। ਇਹ ਕੱਲ੍ਹ ਜਿਹਾ ਛੋਕਰਾ ਸੰਘਾ ਹੀ ਨਹੀਂ ਮਾਣ, ਸਾਡੇ ਬਲੈਕ ਹੈੱਡ ਮਾਰ ਦਿੱਤੇ ਪੂਰੇ ਦਾ ਪੂਰਾ ਗਰੁੱਪ ਹੀ। ਇਹਨਾਂ ਤੋਂ ਸਰਿਆ ਨਹੀਂ ਸਾਲਿਆਂ ਤੋਂ ਕੁਝ, ਜਨਾਨੀਆਂ ਤੋਂ ਭੈੜੇ ਹੋਏ ਪਏ ਨੇ, ਰਾਤ ਨੂੰ ਰੱਜੇ ਵੇ ਹੋਣੇ ਆ ਤੇ ਅਗਲਿਆਂ ਨੇ ਧੌਣਾਂ ਤੇ ਜਾ ਨੱਪੇ। ਥੂ ਸਾਡੇ ਢਿੱਡਲ ਖੁਸਰੇ ਸਾਲੇ। ਵੱਡੇ ਸਾਹਿਬ ਨੇ ਮੇਜ਼ ਤੇ ਮੁੱਕਾ ਮਾਰਿਆ। ਲਾਲ ਪਰੀ ਹਲਕ ਤੋਂ ਥੱਲੇ ਮਿਹਦੇ ਵਿੱਚੋਂ ਦੀ ਹੁੰਦੀ ਹੋਈ ਖੂਨ ਵਿੱਚ ਘੁਲਣ ਲੱਗੀ ਸੀ। ਸਾਰੇ ਦੇ ਸਾਰੇ ਗਰੁੱਪ ਨੂੰ ਮਾਰ ਗਏ ਮੇਰੇ ਸਾਲੇ ਦੇ। ਮੇਰਾ ਵੱਸ ਚੱਲੇ ਕੱਲੇ ਕੱਲੇ ਦੇ ਡੱਕਰੇ ਕਰ ਦਿਆਂ। ਪਤਾ ਨਹੀਂ ਉਹਦੇ ਸ਼ਬਦਾਂ ਵਿੱਚ ਕੀ ਜਾਦੂ ਸੀ, ਸਾਰੀ ਪਨੀਰੀ ਦੇ ਹੱਥਾਂ ਵਿੱਚ ਹਥਿਆਰ ਚੁਕਾ ਗਿਆ। ਨਾ ਸੰਧੂ, ਤੁਸੀਂ ਮਾਨੋਚਾਹਲ ਕਿਵੇਂ ਫੜੋਗੇ? ਆਹ ਜਵਾਕ ਜਿਹਾ ਤਾਂ ਥੋਤੋਂ ਲੋਟ ਨਹੀਂ ਆਉਂਦਾ ਸੰਘਾ। ਵੱਡੇ ਸਾਹਿਬ ਦੇ ਮਨ ਵਿੱਚ ਸ਼ਬਦਾਂ ਦਾ ਤੂਫਾਨ ਉਸਲ ਵਟੇ ਲੈ ਰਿਹਾ ਸੀ। ਸਰ, ਅਸੀਂ ਪੂਰੀ ਕੋਸ਼ਿਸ਼ ਵਿੱਚ ਹਾਂ, ਪਰ ਮੰਡੀਰ ਨੂੰ ਮਾਰਨ ਮਿੱਟੀ ਚੜ੍ਹੀ ਪਈ ਹੈ ਸਾਲੀ ਨੂੰ। ਸੰਧੂ ਨੂੰ ਗੱਲ ਨਹੀਂ ਔੜ ਰਹੀ ਸੀ। ਤੁਸੀਂ ਕੋਸ਼ਿਸ਼ ਕਰਦੇ ਰਹੋ ਤੇ ਅਗਲੇ ਮੇਰੀ ਪੇਸ਼ੀ ਕਰਵਾਈ ਜਾਂਦੇ ਨੇ ਤੇ ਗੋਲ ਪੱਗਾਂ ਵਾਲੇ ਤੁਹਾਡੀ ਮਾਰ ਕੇ ਤੁਰ ਜਾਂਦੇ ਨੇ। ਕੋਸ਼ਿਸ਼ ਕਰਦੇ ਹੋ ਤੁਸੀਂ ਬੈਂਗੜ ਬਖਸ਼ੀ ਵਾਲੇ ਦੀ। ਨਾ ਤੁਹਾਡੇ ਮੁਖਬਰ ਕੀ ਕਰਦੇ ਨੇ? ਉਹਨਾਂ ਨੂੰ ਮਹੀਨਾ ਕਾਹਦਾ ਦਿੰਦੀ ਹੈ ਸਰਕਾਰ? ਕਿਹੜੇ ਕਿਹੜੇ ਸੱਦੇ ਆ, ਬੁਲਾਓ, ਮੇਰੇ ਸਾਹਮਣੇ ਪੇਸ਼ ਕਰੋ ਉਹਨਾਂ ਨੂੰ। ਵੱਡਾ ਸਾਹਿਬ ਲੜਖੜਾਉਂਦੀ ਸਥਿਤੀ ਵਿੱਚ ਆ ਪਹੁੰਚ ਚੁੱਕਾ ਸੀ। ਯੈਸ ਸਰ, ਸੰਧੂ ਟੈਨਸ਼ਨ ਹੋ ਗਿਆ। ਹਰਜੀਤ, ਜਾਓ ਸਾਰਿਆਂ ਨੂੰ ਪੇਸ਼ ਕਰੋ। ਸੰਧੂ ਦੇ ਹੁਕਮ ਤੇ 15-20 ਵਿਅਕਤੀ ਵੱਡੇ ਸਾਹਿਬ ਦੇ ਮੂਹਰੇ ਖੜੇ ਕਰ ਦਿੱਤੇ ਗਏ। ਤੁਹਾਡਾ ਚਾਰਜ ਕਿਹਦੇ ਕੋਲ ਹੈ ਚੌਣੇ ਦਾ? ਵੱਡਾ ਸਾਹਿਬ ਗਰਜਿਆ। ਸਵਰਨ ਸਿੰਘ SHO Tarn Taran ਵਾਲੇ ਕੋਲ ਹੈ ਮਾਈ ਬਾਪ। ਇੱਕ ਖੁੱਲੀ ਦਾੜ੍ਹੀ ਵਾਲਾ ਮੁੰਡਾ ਬੋਲਿਆ। ਇਹ ਕਿੱਥੋਂ ਦੀ ਬਲਾ ਹੈ? ਲੱਗਦਾ ਤਾਂ ਖਾੜਕੂ ਜਿਹਾ ਹੀ ਹੈ ਇਹ। ਵੱਡੇ ਸਾਹਿਬ ਨੇ ਬੋਲਣ ਵਾਲੇ ਮੁੰਡੇ ਬਾਬਤ ਸੰਧੂ ਨੂੰ ਪੁੱਛਿਆ। ਇਹ ਭੁੱਲਰਾਂ ਦਾ ਹੀ ਹੈ ਜਨਾਬ, ਪੁਰਾਣਾ ਫੈਡਰੇਸ਼ਨ ਹੀ ਹੈ ਇਹ, ਅੱਜ ਕੱਲ੍ਹ ਆਪਣੇ ਲਈ ਕੰਮ ਕਰਦਾ ਹੈ। SP operation Harjeet ਨੇ ਵੱਡੇ ਸਾਹਿਬ ਨੂੰ ਜਾਣਕਾਰੀ ਦਿੱਤੀ। ਲੰਬਾ ਪਾਓ ਸਾਲੇ ਨੂੰ, ਜੇ ਸਾਡੇ ਕੰਮ ਕਰਦਾ ਹੈ ਤਾਂ ਕੰਮ ਦਿੰਦਾ ਕਿਉਂ ਨਹੀਂ ਇਹ? ਖਾੜਕੂ ਕੌਣ ਫੜਾਊ ਇਹਦਾ ਪਿਓ? ਸਾਹਿਬ ਨੇ ਹੁਕਮ ਦਿੱਤਾ ਤੇ ਭੁੱਲਰਾਂ ਵਾਲੇ ਟੌੜ ਦੀ ਡੰਡਾ ਪਰੇਡ ਸ਼ੁਰੂ ਹੋ ਗਈ। ਬਾਕੀ ਦਾ ਟੌਰ ਟੋਲਾ ਠੱਕੇ ਮਰੀਆਂ ਬੱਕਰੀਆਂ ਵਾਂਗ ਇੱਕ ਦੂਜੇ ਵਿੱਚ ਵੱਜਣ ਲੱਗਾ। ਤੁਸੀਂ ਇੱਕ ਦੂਜੇ ਵਿੱਚ ਵੜ ਰਹੇ ਹੋ, ਕਿਉਂ ਪਾਲਾ ਲੱਗਦਾ ਹੈ? ਸੰਧੂ ਨੇ ਬਾਕੀਆਂ ਨੂੰ ਵੀ ਲੰਬੇ ਲੇਟ ਕਰਵਾ ਲਿਆ। ਟੌਰ ਟੋਲੇ ਉੱਤੇ 10-15 ਮਿੰਟ ਛਿੱਤਰਪੋਲਾ ਹੁੰਦਾ ਰਿਹਾ। ਸਾਰੇ ਰੈਸਟ ਹਾਊਸ ਵਿੱਚ ਕਾਂ ਬੂ ਪਸਰੀ ਪਈ ਸੀ। ਜਨਾਬ, ਉਹ ਆਇਆ ਹੀ ਨਿਹੰਗ ਟੋਲਾ ਮਿਲਣਾ ਚਾਹੁੰਦਾ ਹੈ, ਲੈ ਆਵਾਂ ਜੀ? ਸਿਕਿਉਰਿਟੀ ਇੰਚਾਰਜ ਅਫਸਰ ਨੇ ਸੰਧੂ ਦੇ ਕੰਨ ਵਿੱਚ ਫੂਕ ਮਾਰੀ। ਸੰਧੂ ਨੇ ਵੱਡੇ ਸਾਹਿਬ ਕੋਲ ਗੱਲ ਕੀਤੀ। ਆਉਣ ਦੇ ਯਾਰ ਉਹਨੂੰ, ਸਾਡਾ ਖਾਸਮ ਖਾਸ ਹੈ ਉਹ, ਉਹਨੂੰ ਰੋਕ ਟੋਕ ਕਾਹਦੀ? ਉਹ ਵਰਦੀਧਾਰੀ ਖੱਸੀ ਟੋਲੇ ਨਾਲੋਂ ਤਾਂ ਕਿਤੇ ਵੱਧ ਕੰਮ ਦਿੰਦਾ ਬੰਦਾ, ਐਵੇਂ ਤਾਂ ਨਹੀਂ DSP ਦਾ ਰੈਂਕ ਦਵਾਇਆ ਉਹਨੂੰ। ਵੱਡੇ ਸਾਹਿਬ ਨੇ ਹੱਥ ਹਿਲਾ ਦਿੱਤਾ। ਕੁਝ ਕੁ ਮਿੰਟਾਂ ਬਾਅਦ ਪੂਰੇ ਦਾ ਪੂਰਾ ਡੀਜੇ ਸਾਊਂਡ ਸਿਸਟਮ ਤੇ ਗਾਉਣ ਵਜਾਉਣ ਵਾਲੇ ਅਮਲੇ ਸਮੇਤ ਇੱਕ ਹਥਿਆਰਬੰਦ ਨਿਹੰਗ ਟੋਲਾ ਕਮਰੇ ਵਿੱਚ ਦਾਖਲ ਹੋਇਆ। ਨਿਹੰਗਾਂ ਨੇ ਆਉਂਦਿਆਂ ਹੀ ਫੈਰ ਕਰਕੇ ਵੱਡੇ ਸਾਹਿਬ ਨੂੰ ਸਲਾਮੀ ਦਿੱਤੀ। ਮਿੱਤਰਾਂ ਨੇ ਅੱਜ ਬਿੱਲੋ ਨੱਚਣਾ ਤੇਰੇ ਨਾਂ ਤੇ ਬੋਲੀਆਂ ਪਾ ਕੇ। ਨਿਹੰਗਾਂ ਦੇ ਟੋਲੇ ਦੇ ਮੂਹਰੇ ਕੰਨਾਂ ਵਿੱਚ ਮੁੰਦਰਾਂ ਪਾਈ, ਵਾਲਾਂ ਦੀਆਂ ਲਟਾਂ ਜਿਹੀਆਂ ਬਣਾਈ ਆਉਂਦਾ ਕਾਲੂ ਜਿਹਾ ਗਾਇਕ ਸਿਰ ਮਾਰ-ਮਾਰ ਕੇ ਗਾ ਰਿਹਾ ਸੀ। ਉਹਦੇ ਨਾਲ ਗਾਉਣ ਵਾਲੀ ਪਤਲੀ ਜਿਹੀ ਕੁੜੀ ਦਾ ਹੱਥ ਨਿਹੰਗ ਟੋਲੇ ਦੇ ਮੁਖੀ ਨੇ ਆਪਣੇ ਖੱਬੇ ਹੱਥ ਵਿੱਚ ਘੁੱਟ ਕੇ ਫੜਿਆ ਹੋਇਆ ਸੀ। ਨਿਹੰਗ ਮੁਖੀ ਦੇ ਦੂਸਰੇ ਹੱਥ ਵਿੱਚ ਗਾਡ ਫਾਦਰ ਵਿਸਕੀ ਦੀ ਬੋਤਲ ਖੋਲ੍ਹ ਕੇ ਫੜੀ ਹੋਈ ਸੀ। ਸਾਰਾ ਟੋਲਾ ਭੰਗੜਾ ਪਾਉਂਦਾ ਆ ਰਿਹਾ ਸੀ। 6 ਫੁੱਟ ਉੱਚਾ ਨਿਹੰਗ ਮੁਖੀ ਦਾਰੂ ਨਾਲ ਪੂਰਾ ਫੁੱਲ ਤੂੜਿਆ ਪਿਆ ਸੀ।
ਉਹਦੇ ਸਿਰ ਤੇ ਬੰਨਿਆ ਦਮਾਲਾ ਹਵਾ ਵਿੱਚ ਝੂਲਦੇ ਝੰਡੇ ਵਾਂਗ ਆਲੇ ਦੁਆਲੇ ਨੂੰ ਹਿੱਲ ਰਿਹਾ ਸੀ। ਕਾਲ ਗੁਰਬਕਾਲ ਪੁਲਿਸ ਮੁਖੀ ਨੇ ਕੁਰਸੀਆਂ ਦੀ ਕਤਾਰ ਵਿੱਚੋਂ ਬਾਹਰ ਨਿਕਲਦੇ ਨਿਹੰਗ ਮੁਖੀ ਨੂੰ ਜੱਫੀ ਵਿੱਚ ਘੁੱਟ ਲਿਆ। ਹੋਰ ਬਾਬਾ ਮਲਕੀਤ ਸਿਆਂ, ਕੀ ਹਾਲ ਚਾਲ ਹੈ ਤੇਰਾ? ਚੜ੍ਹਦੀ ਕਲੇ ਆ, ਪੂਰੇ ਫੁੱਲ ਟੌਰ ਹੈ। ਅੱਜ ਦੀ ਪਾਰਟੀ ਨੂੰ ਰੰਗੀਨ ਕਰਨ ਲਈ ਆ ਲੈ ਆਂਦੀ ਆ ਬੀਬੀ ਸਰੋਜ ਵਾਲਾ। ਗਾਉਣ ਵਾਲੀ ਬੀਬੀ ਆਪਣੀ ਖਾਸਮ ਖਾਸ ਹੈ। ਨਿਹੰਗ ਮੁਖੀ ਨੇ ਗਾਉਣ ਵਾਲੀ ਬੀਬੀ ਦੀ ਜਾਣ ਪਛਾਣ ਵੱਡੇ ਸਾਹਿਬ ਨਾਲ ਕਰਵਾਉਂਦੇ ਹੋਏ ਬਾਹੋਂ ਫੜ ਕੇ ਘੜੀਸਣ ਦੇ ਅੰਦਾਜ਼ ਵਿੱਚ ਬੀਬੀ ਨੂੰ ਵੱਡੇ ਸਾਹਿਬ ਦੇ ਅੱਗੇ ਕੀਤਾ। ਉਹ ਗਾਉਂਦੀ ਵਜਾਉਂਦੀ ਉਹ ਹੈ ਕਿ ਵੇਲੇ ਕੁਵੇਲੇ ਵੱਡੇ ਸਾਹਿਬ ਦੀ ਗੱਲ ਨਾਲ ਸਾਰੇ ਹੱਸ ਪਏ। ਉਹ ਤਾਂ ਬਾਦਸ਼ਾਹ ਤੁਹਾਡੀ ਮਰਜ਼ੀ ਹੈ, ਪਰ ਪਹਿਲਾਂ ਗੀਤ ਸੰਗੀਤ ਤਾਂ ਹੋ ਜਾਵੇ ਮਾੜਾ ਮੋਟਾ। ਗਾਉਣ ਵਾਲੀ ਬੀਬੀ ਨਾਲ ਆਏ ਕਾਲੇ ਭੂੰਡ ਵਰਗੇ ਭੌਂਦੂ ਗਾਇਕ ਨੇ ਗਲ ਵਿੱਚ ਹੀ ਬੋਚ ਲਈ। ਠੀਕ ਹੈ, ਫਿਰ ਸ਼ੁਰੂ ਕਰੋ, ਦੇਰ ਕਾਹਦੀ ਹੈ, ਸ਼ੁਰੂ ਕਰੋ, ਪਰ ਇੱਕ ਮਿੰਟ, ਆਹ ਲੰਗੌੜ ਨਾਲ ਪਹਿਲਾਂ ਨਜਿੱਠ ਲਈਏ। ਵੱਡਾ ਸਾਹਿਬ ਗਾਇਕ ਪਾਰਟੀ ਨੂੰ ਵਿੱਚੇ ਛੱਡ ਕੇ ਇੱਕ ਖੂੰਜੇ ਕੁੰਗੜੇ ਟੌਨ ਟੋਲੇ ਵੱਲ ਨੂੰ ਹੋ ਗਿਆ। ਓਏ ਗੱਲ ਸੁਣ ਲਓ ਓਏ, ਤੁਸੀਂ ਕਾਲੀਓ ਭੇਡੋਂ, ਮੈਨੂੰ ਸੰਘਾ ਚਾਹੀਦਾ, ਸੰਘਾ ਮਹੀਨੇ ਦੇ ਅੰਦਰ ਅੰਦਰ। ਜਦੋਂ ਪਿੰਡ ਵਿੱਚ ਕੋਈ ਖੜਕੂ ਆਵੇ ਤਾਂ ਤੁਸੀਂ ਸਿੱਧੀ ਜੋ ਆਇਆ ਕਰੋ ਸੰਧੂ ਨੂੰ ਆ ਕੇ, ਨਹੀਂ ਤਾਂ ਕੱਲੇ ਕੱਲੇ ਨੂੰ ਮਾਰ ਕੇ ਗੋਇੰਦਵਾਲ ਦੇ ਪੱਤਣ 'ਚ ਰੋੜ ਦੇਵਾਂਗੇ। ਸੰਧੂ, ਇਹਨਾਂ ਗਊਆਂ ਦੇ ਬੱਗ ਨੂੰ ਦਫਾ ਕਰ ਪਰਾਂ, ਵੱਡਾ ਸਾਹਿਬ ਗਰਜਿਆ। ਮਾਰੋ ਸਾਲਿਆਂ ਦੀ ਤੇ ਦੋ ਦੋ ਛਿੱਤਰ ਸਵਰਨ ਸਿਆਂ, ਸੰਧੂ ਨੇ ਹੁਕਮ ਦਿੱਤਾ। ਹੁਕਮ ਦੀ ਤਾਮੀਲ ਹੋਈ, ਟੌਰ ਟੋਲਾ ਹੱਕ ਕੇ ਨਾਲ ਵਾਲੇ ਕਮਰੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ। ਸੋ ਦੋਸਤੋ, ਇਹ ਸੀ ਖੇਤ ਜੋ ਮਾਂਡਿਓ ਸੂਰਮਾ ਨਾਵਲ ਦਾ ਭਾਗ 16ਵਾਂ ਤੇ ਭਾਗ 17ਵਾਂ ਲੈ ਕੇ ਕੱਲ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।